ਹੁਣ ਮਜੀਠੀਆ ਸਾਹਿਬ ਤੇ ਦੇਖ ਲਓ, ਕਿੰਨੇ ਸਾਲ ਹੋ ਗਏ ਨਸ਼ਾ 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 ਦਾ ਕਹਿੰਦੇ ਕਹਿੰਦੇ ਪੰਜ ਸਾਲ ਕਾਂਗਰਸ ਦੇ ਟੱਪ ਗਏ ਤੇ ਪੰਜ ਸਾਲ ਇਹਨਾਂ ਝਾੜੂ ਵਾਲੇ ਟੱਪ ਲਏ, ਇੱਕ ਚਲਾਨ ਨਹੀਂ ਪੇਸ਼ ਕੀਤਾ। ਜੇ ਬੀਜੇਪੀ ਦਾ ਕਿਤੇ ਵੀ ਧਰਨਾ ਹੋਏ ਜਾਂ ਕੋਈ ਇਕੱਠ ਹੋਏ, ਤੁਹਾਨੂੰ ਮੁਸਲਮਾਨ ਨਹੀਂ ਦੇਖੂਗਾ ਉਹਦੇ 'ਚ, ਕਿਉਂਕਿ ਮੁਸਲਮਾਨ ਸਮਝਦੇ ਹੈ ਕਿ ਬਾਬਰੀ ਮਸਜਿਦ ਬੀਜੇਪੀ ਨੇ ਢੁਆਈ ਹੈ। ਉਦੋਂ ਤਾਂ ਕਹਿੰਦੇ ਸੀ ਅਕਾਲੀ ਦਲ ਲੀਡਰਾਂ ਨੂੰ ਅੰਦਰ ਕਰਾਂਗੇ, ਬੇਅਦਬੀ ਕਰਾਈ। ਦੱਸੋ ਕਿਹੜਾ ਅਕਾਲੀ ਦਲ ਦੇ ਲੀਡਰ ਤੇ ਪਰਚਾ ਹੋਇਆ ਬੇਅਦਬੀ ਦਾ? ਇੱਕ ਤੇ ਦੱਸੋ। ਮਲੇਰਕੋਟਲੇ ਸਜ਼ਾ ਹੋਈ ਹੈ ਬੇਅਦਬੀ ਦੀ, ਕੌਣ ਸੀ ਜਿਹਨੇ ਬੇਅਦਬੀ ਕਰਾਈ ਹੈ, ਕਿਹਨੂੰ ਸਜ਼ਾ ਮਿਲੀ ਹੈ ਪਤਾ ਕਿਸੇ ਨੂੰ? ਨਰੇਸ਼ ਯਾਦਵ ਨੂੰ ਬੇਅਦਬੀ ਕਰਨ ਦੀ ਸਜ਼ਾ ਸੈਸ਼ਨ ਕੋਰਟ ਨੇ ਦਿੱਤੀ ਹੈ। ਕਿਹਨੂੰ? ਕੌਣ ਹੈ ਨਰੇਸ਼ ਯਾਦਵ? ਆਮ ਆਦਮੀ ਪਾਰਟੀ ਦਾ ਦਿੱਲੀੋਂ ਐਮਐਲਏ ਇੱਥੇ ਆ ਕੇ ਤੇ ਅੱਜ ਉਹ ਅੰਦਰ ਹੈ। ਮੈਂ ਤੁਹਾਨੂੰ ਲਿਖ ਕੇ ਦਿੰਦਾ, ਆ ਸਾਰੀਆਂ ਬੇਅਦਬੀਆਂ ਦੇ ਮਗਰ ਝਾੜੂ ਵਾਲੇ ਹੈ, ਆ ਅਕਾਲੀ ਦਲ ਦੀ ਸੂਰਮੇ ਹੈ, ਆ ਜੇਲ੍ਹਾਂ 'ਚ ਨਹੀਂ ਡਰਦੇ, ਭਾਵੇਂ ਤੁਸੀਂ ਕੁਛ ਮਰਜ਼ੀ ਕਰ ਲਓ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਵਾਂਗੂ ਆਪਾਂ ਇੱਥੇ ਆਉਣੇ ਆ, ਵਿਚਾਰਾਂ ਕਰਦੇ ਆ ਤੇ ਫਿਰ ਚਲੇ ਜਾਂਦੇ ਆ। ਮੈਂ ਜਦੋਂ ਆ ਰਿਹਾ ਸੀ ਤੇ ਮੈਂ ਦੇਖ ਰਿਹਾ ਸੀ ਵੱਖ-ਵੱਖ ਪਾਰਟੀਆਂ ਦੇ ਪੰਡਾਲ ਲੱਗੇ ਆ, ਤੇ ਮੈਨੂੰ ਦੁੱਖ ਹੋਇਆ ਕਿ ਆਪਣੀ ਕੌਮ ਕਿੰਨੀ ਵੰਡੀ ਪਈ ਹੈ। ਆਹੀ ਕਾਰਨ ਹੈ ਆਪਣੇ ਤੇ ਹਮਲੇ ਹੋ ਰਹੇ ਆ। ਕਾਂਗਰਸ ਦੇ ਪੰਡਾਲ ਕੋਲੋਂ ਟੱਪਿਆ, ਉੱਥੇ ਵੀ ਸਿੱਖ ਬੈਠੇ ਸੀ। ਜਿਸ ਪਾਰਟੀ ਨੇ ਤੁਹਾਡੇ ਗੁਰੂ ਘਰ ਤੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਤੇ ਹਮਲਾ ਕੀਤਾ ਹੋਏ, ਜਿਹਨੇ ਤੁਹਾਡੇ ਹਜ਼ਾਰ ਭੈਣ ਭਰਾਵਾਂ ਨੂੰ ਕਤਲ ਕੀਤਾ ਹੋਏ, ਉੱਥੇ ਵੀ ਆਪਣੇ ਸਿੱਖ ਉੱਥੇ ਜਾਣ। ਫਿਰ ਝਾੜੂ ਵਾਲੇ ਪੰਡਾਲ ਦੇ ਕੋਲੋਂ ਦੀ ਟੱਪਿਆ, ਉੱਥੇ ਵੀ ਬੈਠੇ ਸੀ ਆਪਣੇ। ਜਿਸ ਪਾਰਟੀ ਨੇ ਠੱਗੀ ਮਾਰ ਕੇ ਆਪਣੇ ਪੰਜਾਬ ਨੂੰ ਬਰਬਾਦ ਕਰ ਦਿੱਤਾ। ਤੇ ਮੈਂ ਸੋਚ ਰਿਹਾ ਸੀ ਕਿ ਮੈਂ ਕਿਤੇ ਵੀ ਜੇ ਬੀਜੇਪੀ ਦਾ ਕਿਤੇ ਵੀ ਧਰਨਾ ਹੋਏ ਜਾਂ ਕੋਈ ਇਕੱਠ ਹੋਏ, ਤੁਹਾਨੂੰ ਮੁਸਲਮਾਨ ਨਹੀਂ ਦੇਖੂਗਾ ਉਹਦੇ 'ਚ, ਕਿਉਂਕਿ ਮੁਸਲਮਾਨ ਸਮਝਦੇ ਹੈ ਕਿ ਬਾਬਰੀ ਮਸਜਿਦ ਬੀਜੇਪੀ ਨੇ ਢੁਆਈ ਹੈ। ਉਹ ਕਹਿੰਦੇ ਮਰ ਜਾਂਗੇ ਪਰ ਅਸੀਂ ਉਹਨਾਂ ਨਾਲ ਨਹੀਂ ਜਾਵਾਂਗੇ। ਤੇ ਆਪਾਂ ਤਾਂ ਚੇਅਰਮੈਨੀਆਂ ਲੈਣ ਵਾਸਤੇ ਆਪਣੀ ਕੌਮ ਨੂੰ ਛੱਡ ਦਿੰਦੇ ਹਾਂ, ਦੋ ਗਨਮੈਨਾਂ ਪਿੱਛੇ ਛੱਡ ਦਿੰਦੇ ਹਾਂ, ਤੇ ਫਿਰ ਆਪਣਾ ਕੌਮ, ਫਿਰ ਆਪਾਂ ਕਹਿੰਦੇ ਆਪਾਂ ਬਹਾਦਰ ਕੌਮ ਹੈ। ਆਪਣਾ ਨੁਕਸਾਨ ਹੀ ਆਪਣੀ ਜਿਹੜੀ ਏਕਤਾ ਨਹੀਂ ਹੈ ਨਾ, ਉਹ ਨੁਕਸਾਨ ਹੀ ਉਹ ਹੈ। ਜਿਹੜਾ ਆਉਂਦਾ ਉਹਦੀ ਗੱਲਾਂ 'ਚ ਲੱਗ ਜਾਂਦੇ ਆ, ਐ ਸਮਝਦੇ ਨਹੀਂ ਕਿ ਕੀ ਸਾਜ਼ਿਸ਼ ਹੈ, ਕਿਵੇਂ ਆਪਣੀ ਕੌਮ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਹੋ ਰਹੀ ਹੈ, ਉਹ ਆਪਾਂ ਕਿਤੇ ਸਮਝਦੇ ਵੀ ਨਹੀਂ। ਆਪਣੀ ਆਬਾਦੀ ਕਿੰਨੀ ਹੈ ਪੂਰੇ ਦੇਸ਼ ਦੇ, ਆਪਣੀ ਆਬਾਦੀ ਕਿੰਨੀ ਹੈ ਪੂਰੇ ਦੇਸ਼ ਦੇ, ਜੇ ਆਬਾਦੀ ਦੇਖੀਏ ਮਸਾਂ ਦੋ ਪਰਸੈਂਟ ਆਪਾਂ, ਦੋ ਪਰਸੈਂਟ।
ਆਪਾਂ ਪੰਜਾਬ 'ਚ ਮੈਜੋਰਿਟੀ 'ਚ ਹੈ, ਪਰ ਦੁਨੀਆ ਹਿੰਦੁਸਤਾਨ ਦੇ ਹਰ ਸੂਬੇ 'ਚ ਮਿਨੋਰਿਟੀ 'ਚ ਹੈ। ਜੇ ਆਪਾਂ ਆਪਣੀ ਤਾਕਤ ਕਮਜ਼ੋਰ ਕਰਤੀ, ਆਪਣੀ ਸਿਆਸੀ ਪਾਰਟੀ ਅਕਾਲੀ ਦਲ ਨੂੰ ਕਮਜ਼ੋਰ ਕਰਤਾ, ਦੇਖੋ ਕਿੰਨੇ ਹਮਲੇ ਤੁਹਾਡੇ ਤੇ ਹੋ ਗਏ। ਜਦੋਂ ਅਕਾਲੀ ਦਲ ਤਕੜਾ ਸੀ, ਕੋਈ ਪਾਰਟੀ ਹਿੰਦੁਸਤਾਨ ਦੀ ਹਿੰਮਤ ਨਹੀਂ ਕਰਦੀ ਸੀ ਤੁਹਾਡੇ ਗੁਰੂ ਘਰਾਂ ਤੇ ਹਮਲੇ ਕਰਨੇ, ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰਨਾ। ਧਾਮੀ ਸਾਹਿਬ ਬੈਠੇ ਆ, ਤੁਸੀਂ ਦੇਖ ਲਓ, ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਤਾ, ਅੱਜ ਤੱਕ ਹਜ਼ੂਰ ਸਾਹਿਬ ਦਾ ਐਕਟ ਹੀ ਬਦਲ ਦਿੱਤਾ ਤੇ ਅੱਜ ਉਹ ਕਾਬਜ ਹੋ ਗਏ ਐ। ਤਖਤ ਪਟਨਾ ਸਾਹਿਬ ਦਾ ਐਕਟ ਬਦਲ ਦਿੱਤਾ, ਕਾਬਜ ਹੋ ਗਏ ਐ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਤੁਹਾਡੀ ਗੁਰੂ ਘਰ ਦੀ ਕਮੇਟੀ ਹੈ, ਉਹਦੇ ਤੇ ਕਾਬਜ ਹੋ ਗਏ ਐ। ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ ਹੈ, ਜਿਹੜੀ ਅੰਗਰੇਜ਼ ਨਹੀਂ ਹਿੰਮਤ ਅੰਗਰੇਜ਼ ਨਹੀਂ ਹਿੰਮਤ ਕਰ ਸਕੇ। ਤੁਸੀਂ ਆਪਣੇ ਪਾਰਟੀ ਨੂੰ, ਆਪਣੀ ਜਥੇਬੰਦੀ ਨੂੰ ਕਮਜ਼ੋਰ ਕਰਕੇ ਅੱਜ ਐਸਜੀਪੀਸੀ ਵੀ ਤੁੜਾ ਲਈ ਹੈ। ਕਿ ਐਸਜੀਪੀਸੀ ਮੈਂਬਰ ਪੰਜਾਬ ਦੇ ਜਿਹੜੇ ਹੈ ਤਕੜੇ ਰਹੇ, ਕਿਉਂਕਿ ਉਹਨਾਂ ਦਾ ਨਿਸ਼ਾਨਾ ਸੀ ਐਸਜੀਪੀਸੀ ਤੇ ਵੀ ਕਾਬਜ ਹੋਣਾ। ਦੋ ਵਾਰ ਇਲੈਕਸ਼ਨ ਹੋਇਆ ਧਾਮੀ ਸਾਹਿਬ, ਜਦੋਂ ਪਿਛਲੇ ਦੋ ਇਲੈਕਸ਼ਨਾਂ, ਤਿੰਨ ਇਲੈਕਸ਼ਨਾਂ ਦੇਖ ਲਓ, ਪੂਰੀ ਤਾਕਤਾਂ ਲੱਗੀਆਂ ਸੀ। ਤੇ ਫਿਰ ਕਦੋਂ ਜਾਗੋਗੇ ਜੋ ਸਾਰਾ ਮੇਲਾ ਲੁੱਟਿਆ ਗਿਆ? ਅੱਜ ਅੰਮ੍ਰਿਤਧਾਰੀ ਬੀਬੀ ਨੂੰ ਕਹਿੰਦੇ ਅਸੀਂ ਰਾਜਸਥਾਨ ਵਿੱਚ ਅਸੀਂ ਇਮਤਿਹਾਨ ਨਹੀਂ ਦੇਣ ਦੇਣਾ। ਕਿਉਂ? ਪਹਿਲੇ ਕਿਤੇ ਹਿੰਮਤ ਹੁੰਦੀ ਸੀ, ਕਿਉਂਕਿ ਤੁਸੀਂ ਆਪਣੇ ਆਪ ਨੂੰ ਕਮਜ਼ੋਰ ਕਰ ਲਿਆ। ਦੋਸ਼ੀ ਅਕਾਲੀ ਦਲ ਨਹੀਂ ਹੈ। ਅਕਾਲੀ ਦਲ ਨੂੰ ਮੈਂ ਹੈਰਾਨ ਹੈ, ਸਿੱਖ ਕੌਮ ਤੇ ਹੈਰਾਨ ਹੈ, ਜਿਹੜੀ ਪਾਰਟੀ ਸੌ ਸਾਲ ਪੁਰਾਣੀ ਤੁਹਾਡੀ ਜਥੇਬੰਦੀ ਹੈ, ਤੁਹਾਡੀ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਜਥੇਬੰਦੀ ਹੈ, ਗੁਰੂ ਘਰਾਂ ਦੀ ਰੱਖਿਆ ਵਾਸਤੇ ਜਾਨ ਕੁਰਬਾਨ ਕਰਨ ਵਾਲੀ ਜਥੇਬੰਦੀ ਹੈ, ਉਹਦੇ ਤੇ ਇਲਜ਼ਾਮ ਲਾਤਾ ਬੇਅਦਬੀ। ਤੇ ਲਾਉਂਦੇ ਕੌਣ ਸੀ? ਉਹ ਕਿੱਥੇ ਅੱਜ? ਕਿੱਥੇ ਦਾਦੂਵਾਲ ਸਾਹਿਬ, ਕਿੱਥੇ ਮੰਡ ਸਾਹਿਬ? ਸਾਰੇ ਤਾਂ ਕਿੱਧਰ ਜੱਫੀ ਪਾਈ ਫਿਰਦੇ ਆ, ਹੁਣ ਕਿੱਧਰ? ਹੁਣ ਜਦੋਂ ਬੇਅਦਬੀਆਂ ਹੋਈਆਂ, ਹੁਣ ਕੋਈ ਹੁਣ ਕੌਣ ਨਹੀਂ ਬੋਲਦਾ? ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਦਸ ਸਾਲ ਹੋ ਗਏ, ਹੁਣ ਤਾਂ ਆਪਣੀ ਸਰਕਾਰ ਨਹੀਂ, ਹੁਣ ਤਾਂ ਪੰਜ ਸਾਲ ਕਾਂਗਰਸ ਦੀ ਰਹੀ, ਹੁਣ ਝਾੜੂ ਵਾਲਿਆਂ ਦੀ ਹੈ। ਉਦੋਂ ਤਾਂ ਕਹਿੰਦੇ ਸੀ ਅਕਾਲੀ ਦਲ ਲੀਡਰਾਂ ਨੂੰ ਅੰਦਰ ਕਰਾਂਗੇ, ਬੇਅਦਬੀ ਕਰਾਈ। ਦੱਸੋ ਕਿਹੜਾ ਅਕਾਲੀ ਦਲ ਦੇ ਲੀਡਰ ਤੇ ਪਰਚਾ ਹੋਇਆ ਬੇਅਦਬੀ ਦਾ? ਇੱਕ ਤੇ ਦੱਸੋ। ਕਰਾਈ ਕਰਾਉਣ ਵਾਲੇ ਉਹ ਹੈ, ਉਹਨਾਂ ਨੂੰ ਪਤਾ ਸੀ ਕਿ ਅਕਾਲੀ ਦਲ ਨੇ ਇੰਨੇ ਕੰਮ ਕੀਤੇ ਹੈ ਲਗਾਤਾਰ ਦਸ ਸਾਲ, ਜੇ ਰੋਕਣਾ ਤੇ ਇਹਨਾਂ ਤੇ ਏਡੇ ਵੱਡੇ ਇਲਜ਼ਾਮ ਲਾ ਦਿਓ, ਸਾਰੇ ਹੀ ਚਿੰਬੜ ਗਏ, ਸਾਰੇ ਹੀ ਪਾਰਟੀਆਂ ਇਕੱਠੀਆਂ ਹੋ ਗਈਆਂ ਤੁਹਾਡੇ ਤੇ। ਤੁਹਾਡੇ ਤੁਸੀਂ ਗੱਲਾਂ ਚ ਆ ਗਏ ਤੇ ਆਪਣੀ ਪਾਰਟੀ ਨੂੰ, ਜਥੇਬੰਦੀ ਨੂੰ ਕਮਜ਼ੋਰ ਕਰਤਾ। ਤੇ ਆ ਦਸ ਸਾਲ ਦੇਖੋ ਕੀ ਹੋਇਆ ਤੁਹਾਡਾ। ਹੁਣ ਰੁਲਦੇ ਫਿਰਦੇ ਆ ਸਾਰੇ। ਹੁਣ ਜਿੱਥੇ ਜਾਈਦਾ, ਹੁਣ ਕਹਿੰਦੇ ਆ ਦੋ ਹਜ਼ਾਰ ਸਤਾਈ ਛੇਤੀ ਲੈ ਕੇ ਆਓ। ਸਤਾਈ ਕਿਵੇਂ ਛੇਤੀ ਆਊਗੀ? ਘੱਟ ਤੋਂ ਘੱਟ ਆਪ ਤਾਂ ਮਨ ਬਣਾ ਲਈਏ, ਉਹਨਾਂ ਦੇ ਧਰਨਿਆਂ ਤੇ ਉਹਨਾਂ ਦੇ ਰੈਲੀਆਂ ਤੇ ਜਾਣਾ ਤਾਂ ਬੰਦ ਹੋ, ਆਪਣੀ ਤਾਕਤ ਵਧਾਓ, ਤਾਂ ਬਚਾਂਗੇ, ਤਾਂ ਕੌਮ ਬਚੂਗੀ। ਹੁਣ ਤੁਸੀਂ ਬੇਅਦਬੀ ਦੀ ਗੱਲ ਕਰਦੇ ਆ, ਕਿਹੜਾ ਮਲੇਰਕੋਟਲੇ ਸਜ਼ਾ ਹੋਈ ਹੈ?
ਮਲੇਰਕੋਟਲੇ ਸਜ਼ਾ ਹੋਈ ਹੈ ਬੇਅਦਬੀ ਦੀ। ਕੌਣ ਸੀ ਜਿਹਨੇ ਬੇਅਦਬੀ ਕਹੀ ਹੈ? ਕਿਹਨੂੰ ਸਜ਼ਾ ਮਿਲੀ ਹੈ, ਪਤਾ ਕਿਸੇ ਨੂੰ? ਨਰੇਸ਼ ਯਾਦਵ ਨੂੰ ਬੇਅਦਬੀ ਕਰਨ ਦੀ ਸਜ਼ਾ ਸੈਸ਼ਨ ਕੋਰਟ ਨੇ ਦਿੱਤੀ ਹੈ। ਕਿਹਨੂੰ? ਕੌਣ ਹੈ ਨਰੇਸ਼ ਯਾਦਵ? ਆਮ ਆਦਮੀ ਪਾਰਟੀ ਦਾ ਦਿੱਲੀੋਂ ਐਮਐਲਏ ਇੱਥੇ ਆ ਕੇ ਬੇਅਦਬੀ ਕਰਨ ਆਇਆ ਆਇਆ ਸੀ, ਕੀਤੀ ਤੇ ਅਸੀਂ ਫੜਿਆ ਸੀ ਉਹਨੂੰ। ਤੇ ਉਹਦੇ ਵਕੀਲ ਕੌਣ ਹੈ? ਵਕੀਲ ਕੌਣ ਲੜ ਰਿਹਾ ਉਹਦਾ ਕੇਸ? ਆ ਆਪਣਾ ਆਪਣਾ ਹਰਪਾਲ ਚੀਮਾ ਤੇ ਹਰਜੋਤ ਬੈਂਸ, ਉਹਨਾਂ ਦੇ ਮੰਤਰੀ, ਅੱਜ ਦੇ ਮੰਤਰੀ ਉਹ ਲੜ ਰਹੇ ਆ। ਆ ਸਜ਼ਾ ਹੋਣੀ ਸੱਤ ਅੱਠ ਮਹੀਨੇ ਹੋਏ ਆ ਸਜ਼ਾ ਹੋਈ ਹੈ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ, ਤੁਸੀਂ ਦੇਖੋ ਕਿੱਥੋਂ ਤੱਕ ਗਏ ਆ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਬੇਅਦਬੀ ਦੇ ਵਿੱਚ ਜੱਜ ਨੇ ਸਜ਼ਾ ਕਰ ਦੇਣੀ ਹੈ ਨਰੇਸ਼ ਯਾਦਵ ਨੂੰ, ਫਿਰ ਕੇਜਰੀਵਾਲ ਨੇ ਬੁਲਾਏ ਅਫਸਰ, ਬੁਲਾਏ ਤੇ ਕਿਹਾ ਕਿ ਕੇਸ ਹੀ ਵਾਪਸ ਕਰਾ ਲਓ। ਚਲਦੇ ਕੇਸ ਖਤਮ ਹੋ ਗਿਆ ਕੇਸ, ਕੋਰਟ ਨੇ ਫੈਸਲਾ ਦੇਣਾ ਇੱਕ ਮਹੀਨੇ ਪਹਿਲੇ ਮਲੇਰਕੋਟਲੇ ਦੇ ਡੀਸੀ ਨੇ ਦਰਖਾਸਤ ਦਿੱਤੀ ਸੈਸ਼ਨ ਕੋਰਟ ਨੂੰ ਕਿ ਅਸੀਂ ਵਾਪਸ ਲੈ ਰਹੇ ਹਾਂ ਕੇਸ। ਦੇਖੋ, ਆਈ ਕਹਿੰਦੇ ਸੀ ਨਾ ਬੇਅਦਬੀ ਕਰਦੇ, ਵਾਪਸ ਲੈਣ, ਪਰ ਸੈਸ਼ਨ ਜੱਜ ਤਕੜਾ ਸੀ, ਉਹ ਕਹਿੰਦੇ ਐਡੇ ਸਬੂਤ ਹੈ, ਉਹਨੇ ਦਰਖਾਸਤ ਹੀ ਰਿਜੈਕਟ ਕਰ ਦਿੱਤੀ ਤੇ ਅੱਜ ਉਹ ਅੰਦਰ ਹੈ। ਮੈਂ ਤੁਹਾਨੂੰ ਲਿਖ ਕੇ ਦਿੰਦਾ, ਆ ਸਾਰੀਆਂ ਬੇਅਦਬੀਆਂ ਦੇ ਮਗਰ ਝਾੜੂ ਵਾਲੇ ਹੈ, ਕਿਉਂਕਿ ਉਹ ਚਾਹੁੰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਰੋਕਿਆ ਜਾਏ ਤੇ ਉਹ ਕਾਮਯਾਬ ਹੋ ਗਏ। ਹੁਣ ਹਾਲਾਤ ਕੀ ਹੈ? ਉਹ ਸੋਚਦੇ ਆ ਕਿ ਜਿਹੜਾ ਵੀ ਪੰਜਾਬ 'ਚ ਆਵਾਜ਼ ਉਠਾਉਂਦਾ ਉਹਨੂੰ ਆਵਾਜ਼ ਨੂੰ ਕੁਚਲ ਦਿੱਤਾ ਜਾਏ, ਡਰਾ ਲੈ। ਹੁਣ ਮਜੀਠੀਆ ਸਾਹਿਬ ਤੇ ਦੇਖ ਲਓ, ਕਿੰਨੇ ਸਾਲ ਹੋ ਗਏ ਨਸ਼ਾ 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 ਦਾ ਕਹਿੰਦੇ ਕਹਿੰਦੇ ਪੰਜ ਸਾਲ ਕਾਂਗਰਸ ਦੇ ਟੱਪ ਗਏ ਤੇ ਪੰਜ ਸਾਲ ਇਹਨਾਂ ਝਾੜੂ ਵਾਲੇ ਟੱਪ ਲਏ, ਇੱਕ ਚਲਾਨ ਨਹੀਂ ਪੇਸ਼ ਕੀਤਾ। ਯਾਰ ਪੰਜ ਪੰਜ ਸਾਲ ਵੀ ਕਿਤੇ ਚਲਾਨ ਰੁਕਦੇ ਆ? ਤਿੰਨ ਮਹੀਨੇ ਚਲਾਨ ਪੇਸ਼ ਕਰਨਾ ਹੁੰਦਾ, ਪੰਜ ਸਾਲ ਹੋ ਗਏ ਕੋਈ ਮਿਲਿਆ ਨਹੀਂ। ਜਦੋਂ ਨਸ਼ੇ 'ਚ ਨਹੀਂ ਮਿਲਿਆ ਫਿਰ ਆਮਦਨ 'ਚ ਪਾ ਦਿਓ, ਫਿਰ ਕਿਸੇ ਹੋਰ 'ਚ ਪਾ ਦਿਓ। ਹੁਣ ਉਹਨਾਂ ਦੇ ਹਲਕੇ ਦੇ ਮਾਝੇ ਦੇ ਜਿੰਨੇ ਵਰਕਰ ਆ ਉਹਨਾਂ ਦੇ ਡਰਾਉਣ ਦੀ ਕੋਸ਼ਿਸ਼ ਕਰਦੇ ਆ। ਔਰ ਕੇਜਰੀਵਾਲ ਸਾਹਿਬ, ਆ ਅਕਾਲੀ ਦਲ ਦੀ ਸੂਰਮੇ ਆ, ਆ ਜੇਲ੍ਹਾਂ 'ਚ ਨਹੀਂ ਡਰਦੇ, ਭਾਵੇਂ ਤੁਸੀਂ ਕੁਛ ਮਰਜ਼ੀ ਕਰ ਲਓ, ਵੱਧ ਤੋਂ ਵੱਧ ਡੇਢ ਸਾਲ ਹੀ ਹੈ ਨਾ। ਜਿਹੜੇ ਸਾਡੇ ਸਟੇਜਾਂ ਤੇ ਬੈਠੇ ਆ ਬਜ਼ੁਰਗ, ਸਾਡੇ ਬਾਦਲ ਸਾਹਿਬ ਵਰਗਿਆਂ ਨੇ ਤਾਂ ਸੋਲਾਂ ਸੋਲਾਂ ਸਾਲ ਜ਼ੁਲਮ ਦੇ ਖਿਲਾਫ ਲੜਾਈ ਲੜ ਕੇ ਜੇਲ੍ਹਾਂ ਕੱਟੀਆਂ। ਅਸੀਂ ਜ਼ੁਲਮ ਦੇ ਖਿਲਾਫ ਲੜਦੇ ਰਵਾਂਗੇ, ਤੁਹਾਡੇ ਧੱਕੇ ਦੇ ਖਿਲਾਫ ਲੜਦੇ ਰਵਾਂਗੇ, ਤੇ ਜਿੰਨਾ ਤੱਕ ਪੰਜਾਬ ਨੂੰ ਆ ਝਾੜੂ ਵਾਲਿਆਂ ਤੋਂ ਕਾਂਗਰਸ ਤੋਂ ਆਜ਼ਾਦ ਨਹੀਂ ਕਰਾਉਂਦੇ ਉਦੋਂ ਤੱਕ।